ਉੱਥੇ ਹੀ meeting ਤੋਂ ਬਾਅਦ ਜਿਹੜਾ ਅਸੀਂ ਇਹ ਟਾਈਮ ਫਿਕਸ ਕੀਤਾ ਸੀ, ਉਹ ਕੀਤਾ ਸੀਗਾ ਕਿ ਸਾਡਾ ਪਹਿਲਾਂ ਦਾ ਆਲਰੇਡੀ ਉਹ ਤਿਆਰ ਸੀਗਾ ਕਿ ਅਸੀਂ ਇੱਕੀ ਤਰੀਕ ਤੱਕ ਮਤਲਬ ਜਾਵਾਂਗੇ। ਪ੍ਰਪੋਜ਼ਲ ਆਈ ਹੈ, ਇੱਕੀ ਤਰੀਕ ਵਾਲਾ ਐਜ਼ it is ਸਾਡਾ ਸਟੈਂਡ ਕਰਦਾ ਹੈ। ਪ੍ਰਪੋਜ਼ਲ ਦੇ ਉੱਤੇ ਚਰਚਾ ਬਹੁਤ ਕਰਨ ਦੀ ਲੋੜ ਹੈ, ਉਹ ਇੱਕ ਦੋ ਪਲਾਂ ਦੇ ਵਿੱਚ ਪੂਰੀ ਹੋਣ ਵਾਲੀ ਨਹੀਂ ਹੈ। ਸੋ ਇਸ ਕਰਕੇ ਅੱਜ ਸਾਡੀ ਬਦਕਿਸਮਤੀ ਕਿ ਸਾਡਾ ਇੱਕ ਕਿਸਾਨ, ਸਾਡਾ ਇੱਕ ਵੀਰ, ਸਾਡਾ ਇੱਕ ਸਾਥੀ ਹੋਰ ਸਾਨੂੰ ਛੱਡ ਕੇ ਚਲਿਆ ਗਿਆ, ਸ਼ਹੀਦ ਹੋ ਗਿਆ। ਅਸੀਂ ਉਹਦੇ ਤੇ ਚਰਚਾ ਹੀ ਨਹੀਂ ਕਰ ਪਾਏ, ਕਿਉਂਕਿ ਸਾਡੀ ਇੱਕ ਭਾਵਨਾ ਸੀ ਕਿ ਜਦੋਂ ਵੀ ਇਹਦੇ ਤੇ ਚਰਚਾ ਕਰਨੀ ਹੈ, ਕੁਛ ਨਾ ਕੁਛ ਐਕਸਪਰਟ ਜ਼ਰੂਰ ਨਾਲ ਲੈ ਕੇ ਚਰਚਾ ਕੀਤੀ ਜਾਏ ਔਰ ਮਜ਼ਬੂਤੀ ਦੇ ਨਾਲ ਇਹਦੇ ਤੇ ਵਿਚਾਰ ਚਰਚਾ ਕਰਨ ਤੋਂ ਬਾਅਦ ਹੀ ਅਗਲਾ ਕੋਈ ਮਤਲਬ ਨਿਰਣਾ ਲਿਆ ਜਾਏ। ਇੱਕ ਇਹ ਜ਼ਰੂਰ ਕਲੀਅਰ ਕਰ ਦਿਆਂ ਕਿ ਮੋਰਚਾ ਸਟਰੋਂਗਲੀ ਫੈਸਲਾ ਲਏਗਾ ਇਹਦੇ ਤੇ ਔਰ ਮਜ਼ਬੂਤੀ ਨਾਲ ਲਏਗਾ, ਜੋ ਵੀ ਲਏਗਾ ਦੋਨੋਂ ਫੋਰਮ ਇਕੱਠੇ ਲੈਣਗੇ, ਕਿਸੇ ਤਰ੍ਹਾਂ ਦੀ ਵੀ ਐਸੀ ਕੋਈ ਗੱਲ ਨਹੀਂ ਹੈ। ਹੋਰ ਕੋਈ ਗੱਲ ਹੋਵੇ ਤਾਂ
ਪ੍ਰਧਾਨ ਜੀ, ਸਮਰਥਨ ਕੀਤਾ ਤੁਹਾਡਾ ਸੰਯੁਕਤ ਕਿਸਾਨ ਮੋਰਚੇ ਨੇ, ਟੋਲ ਪਲਾਜ਼ੇ ਰੋਕੇ ਹੋਏ ਆ, ਬੀਜੇਪੀ ਆਗੂਆਂ ਦੇ ਘਰ ਰੋਕੇ ਹੋਏ ਆ, ਤੁਸੀਂ ਕੀ ਕਹੋਗੇ ਇਹਦੇ ਬਾਰੇ?
ਦੇਖੋ, ਇਹ ਮੰਗ ਆ ਜਿਹੜੀ, ਇਹ ਪੂਰੇ ਦੇਸ਼ ਦੀ ਮੰਗ ਹੈ। ਐਮਐਸਪੀ ਦੀ ਮੰਗ ਹੈ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੀ ਮੰਗ ਹੈ, ਕਿਸਾਨਾਂ ਦੇ ਕਰਜ਼ੇ ਦੀ ਮੰਗ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਦਿੱਲੀ ਅੰਦੋਲਨ ਦੇ ਲੋਕਾਂ ਤੇ ਪਏ ਮੁਕੱਦਮਿਆਂ ਦੀ ਮੰਗ ਹੈ। ਸਾਡੇ ਬੱਚੇ ਵਿਚਾਰੇ ਚੀਕ ਚੀਕ ਕੇ ਕਹਿ ਰਹੇ ਹੈ ਕਿ ਸਾਡਾ ਕੁਝ ਕਰੋ। ਲਖੀਮਪੁਰ ਲਖੀਮਪੁਰ ਖੀਰੀ ਦੇ ਅੰਦਰ ਜਿਹੜੇ ਜ਼ਖਮੀ ਹੋਏ ਸੀਗੇ, ਕਦੋਂ ਤੋਂ ਲੈ ਕੇ ਉਹ ਵਿਚਾਰੇ ਤੜਫ ਰਹੇ ਸੀ ਕਿ ਸਾਨੂੰ ਉਹ ਸਾਡੀ ਮੁਆਵਜ਼ਾ ਨਹੀਂ ਦਿੱਤਾ ਤੇ ਸਾਨੂੰ ਆਪਣੇ ਕੋਲੋਂ ਆਪਦੇ ਪੱਲਿਓਂ ਇਲਾਜ ਕਰਾਉਣਾ ਪੈ ਰਿਹਾ ਹੈ। ਉਹਨਾਂ ਸਾਰਿਆਂ ਦਾ ਦਰਦ ਨੂੰ ਰੱਖਣ ਵਾਲੇ ਹਰ ਇੱਕ ਵਿਅਕਤੀ ਇਸ ਮੋਰਚੇ ਦਾ ਸਾਥ ਦਿੰਦਾ। ਜਿਵੇਂ ਅੱਜ ਤੁਹਾਡੇ ਸਾਹਮਣੇ ਆਇਆ ਕਿ ਅੱਜ ਇੱਥੇ ਮਗਰ ਆ ਕੇ ਤਿੰਨ ਜਥੇਬੰਦੀਆਂ ਨੇ ਸਮਰਥਨ ਦਿੱਤਾ ਹੈ, ਇਸ ਪਰਿਵਾਰ ਨੂੰ ਹੋਰ ਤਾਕਤ ਦਿੱਤੀ ਹੈ, ਤਾਂ ਇਹਦਾ ਮਤਲਬ ਸਾਡੀ ਮੰਗ ਜਾਇਜ਼ ਹੈ, ਸਾਡੀ ਮੰਗ ਠੀਕ ਹੈ। ਹਰਿਆਣੇ ਤੋਂ ਸਾਡੀਆਂ ਮਤਲਬ ਜਿਹੜੀਆਂ ਖਾਪਾਂ ਨੇ, ਉਹ ਕਿੱਡੀ ਵੱਡੀ ਪੱਧਰ ਦੇ ਉੱਤੇ ਸਾਨੂੰ ਸਹਿਯੋਗ ਦੇ ਰਹੀਆਂ ਨੇ। ਇਹ ਸਾਡੀ
ਹਰਿਆਣੇ 'ਚ ਚਹਿਲ ਸਾਹਿਬ ਦਾ ਬਹੁਤ ਵੱਡਾ ਮੋਰਚਾ ਲੱਗਾ ਹੋਇਆ ਫਤਿਹਾਬਾਦ, ਉੱਥੇ ਵੀ ਰੋਕ ਰੱਖ।
ਹਾਂ ਉਹ ਇਹ ਮੈਂ ਇਹੀ ਮੈਂ ਕਹਿਣੀ ਚਾਹੁੰਦਾ ਸੀ, ਉਹ ਗੱਲ ਉੱਥੇ ਆ ਗਈ। ਸਾਡੇ ਵੀਰ ਚਹਿਲ ਸਾਹਿਬ ਜਾਂ ਹਰਿਆਣੇ ਦੇ ਵਿੱਚ ਇਹਨਾਂ ਤੋਂ ਵੱਖਰੇ ਵੀ ਸਾਡੀ ਅਭਿਮਨਿਊ ਕੋਹਾੜ ਹੋ ਰਹੇ, ਉਹਨਾਂ ਦੇ ਸਾਥੀ, ਹੋਰ ਜਥੇਬੰਦੀਆਂ ਆਪਣੇ ਆਪ ਪਿੰਡਾਂ ਚੋਂ ਨਿਕਲ ਨਿਕਲ ਕੇ ਮੋਰਚੇ ਲਾਈ ਬੈਠੀਆਂ ਨੇ। ਚਹਿਲ ਸਾਹਿਬ ਦਾ ਮੋਰਚਾ ਆ ਫਤਿਹਾਬਾਦ ਦੇ ਨੇੜੇ ਕਿੱਡਾ ਮਜ਼ਬੂਤੀ ਨਾਲ ਉਸੇ ਦਿਨ ਤੋਂ ਮੋਰਚਾ ਚੱਲ ਰਿਹਾ ਹੈ। ਮੈਂ ਬੇਨਤੀ ਕਰੂੰਗਾ ਕਿ ਉਸ ਮੋਰਚੇ ਬਾਰੇ ਚਹਿਲ ਸਾਹਿਬ ਵੀ ਕੋਈ ਦੋ ਸ਼ਬਦ ਤੁਹਾਡੇ ਨਾਲ ਸਾਂਝਾ ਕਰਨ, ਤਾਂ ਕਿ ਪਤਾ ਲੱਗੇ ਦੁਨੀਆ ਨੂੰ ਕਿ ਇਕੱਲੇ ਮੋਰਚਾ ਪੰਜਾਬ 'ਚ ਨਹੀਂ ਚੱਲ ਰਹੇ, ਅਦਰ ਸਟੇਟਾਂ ਦੇ ਵਿੱਚ ਵੀ ਮੋਰਚੇ ਸ਼ੁਰੂ ਹੋ ਚੁੱਕੇ ਨੇ।
ਡੱਲੇਵਾਲ ਸਾਹਿਬ, ਇੱਕ ਸਵਾਲ ਹੈ ਕਿ ਇੱਕ ਸਵਾਲ ਹੈ ਕਿ ਜਿਹੜੀਆਂ ਸੰਯੁਕਤ ਕਿਸਾਨ ਮੋਰਚਾ, ਕੀ ਉਹਦਾ ਜਿਹੜਾ ਤੁਹਾਡੇ ਨਾਲ ਸਹਿਯੋਗ ਹੋ ਰਿਹਾ ਜਾਂ ਉਹ ਆਪਣੇ ਸਾਈਡ ਤੇ ਹੀ ਕਰ ਰਿਹਾ ਸਾਰਾ ਕੁਝ?
ਦੇਖੋ, ਮੈਨੂੰ ਲੱਗਦਾ ਇਹਦੇ ਤੇ ਬਹੁਤ ਜ਼ਿਆਦਾ ਸਾਨੂੰ ਰਿੜਕਣ ਦੀ ਲੋੜ ਨਹੀਂ ਹੈ ਇਸ ਗੱਲ ਨੂੰ। ਮੈਂ ਪਹਿਲਾਂ ਹੀ ਸਵਾਲ ਦਾ ਜਵਾਬ ਦੇਤਾ ਕਿ ਜਿਹੜਾ ਵੀ ਇਸ ਸਾਡੀਆਂ ਇਹਨਾਂ ਮੰਗਾਂ ਨੂੰ ਸਮਰਥਨ ਕਰਦਾ, ਸਾਡਾ ਸਮਰਥਨ ਦੇ ਰਿਹਾ ਹੈ।
ਜੀ।
ਸਾਡਾ ਇੱਕ ਸਪੈਸ਼ਲ ਚੌਕਟਾ ਹੈ, ਸੰਵਿਧਾਨਕ ਢਾਂਚਾ ਹੈ। ਸਾਡੇ ਢਾਂਚੇ ਦੇ ਮੁਤਾਬਕ ਜਿਹੜਾ ਸਾਡੇ ਵਿੱਚ ਬਹਿ ਕੇ ਅੰਦੋਲਨ ਕਰਨ ਦੀ ਉਸ ਕੈਟੇਗਰੀ ਚ ਆਉਂਦਾ ਹੈ, ਸਾਡੇ ਵਿੱਚ ਵੀ ਉਹ ਆ ਸਕਦਾ, ਸਾਨੂੰ ਲੈਣ 'ਚ ਕੋਈ ਦਿੱਕਤ ਨਹੀਂ ਹੈ। ਲੇਕਿਨ ਜਿਹੜਾ ਨਹੀਂ ਵੀ ਉਹਦੇ 'ਚ ਫਿੱਟ ਹੁੰਦਾ, ਕਿਸੇ ਵੀ ਕਾਰਨ ਕਰਕੇ, ਕੋਈ ਵੀ ਹੋ ਸਕਦਾ ਹੈ, ਉਹ ਜੇ ਬਾਹਰੋਂ ਵੀ ਸਮਰਥਨ ਦਿੰਦੇ ਨੇ ਇਸ ਮੋਰਚੇ ਦਾ, ਉਹਨਾਂ ਦਾ ਤਾਂ ਵੀ ਅਸੀਂ ਧੰਨਵਾਦ ਕਰਾਂਗੇ।
ਪ੍ਰਧਾਨ ਜੀ, ਜਿਹੜੀ ਪ੍ਰਪੋਜ਼ਲ ਆਈ ਹੈ ਸਰਕਾਰ ਵੱਲੋਂ, ਉਹ ਕਦੋਂ ਤੱਕ ਚਰਚਾ ਕਰਕੇ ਤੁਸੀਂ ਜਵਾਬ ਦਿਓਗੇ?
ਸਰ, ਐਮਐਸਪੀ ਦੇ ਪ੍ਰਪੋਜ਼ਲ ਬਾਰੇ ਉਹਨਾਂ ਨੇ ਦੱਸਿਆਗਾ, ਬਾਕੀ ਦੀਆਂ ਮੰਗਾਂ ਬਾਰੇ ਕੀ ਦੱਸਿਆਗਾ meeting ਦੇ ਵਿੱਚ? ਉਹਦੇ ਬਾਰੇ ਤੁਸੀਂ ਕਦੇ ਖੁੱਲ੍ਹ ਕੇ ਗੱਲ ਨਹੀਂ ਕੀਤੀ।
ਕਿਵੇਂ ਜੀ?
ਪ੍ਰਪੋਜ਼ਲ ਬਾਰੇ ਤੁਸੀਂ ਦੱਸਿਆ ਐਮਐਸਪੀ ਦੇ, ਬਟ ਜੋ ਬਾਕੀ ਦੀਆਂ ਮੰਗਾਂ ਨੇ ਉਹਦੇ ਬਾਰੇ ਸਰ ਉੱਥੇ ਕੀ ਗੱਲਬਾਤ ਹੋਈ ਹੈ meeting ਚ? ਚਾਰ meeting
ਦੇਖੋ, ਮੈਂ ਪਤਾ ਕਿਉਂ ਨਹੀਂ ਦੱਸਦਾ ਜੀ ਉਹਨਾਂ ਗੱਲਾਂ ਤੇ। ਅੱਗੇ ਵੀ ਸਰਕਾਰ ਨੇ ਮੰਗਾਂ ਮੰਨ ਲੈਂਦੀ ਹੁੰਦੀ, ਜਿੰਨਾ ਚਿਰ ਇਹ ਮੰਗਾਂ ਉਦੋਂ ਦੱਸਾਂਗੇ ਨਾ ਤੁਹਾਨੂੰ ਜਦੋਂ ਐਨ ਮੋਹਰ ਲੱਗ ਗਈ ਕਿ ਲਓ ਜੀ ਫੈਸਲਾ ਹੋ ਗਿਆ ਤੇ ਮੰਗਾਂ ਮੰਨੀਆਂ ਗਈਆਂ। ਓਨੀ ਦੇਰ ਤੱਕ ਓਨੀ ਦੇਰ ਤੱਕ ਯਾਰ ਮੈਂ ਜਿਹੜੀ ਕਹਿ ਰਿਹਾ ਵੀ ਜਦੋਂ ਫੈਸਲਾ ਹੋਏਗਾ ਉਸ ਵੇਲੇ ਤੱਕ ਇਹਨੂੰ ਉਹਨਾਂ ਮੰਗਾਂ ਨੂੰ ਮੰਨਿਆ ਕਿਵੇਂ ਜਾਏ, ਕਹੀਏ ਵੀ ਮੰਨ ਲਿਆ।
ਕਿਵੇਂ ਚਾਹੁੰਦੇ ਹੋ ਮੋਹਰ ਕਿੱਦਾਂ ਦੀ ਲਿਖਤੀ ਲਿਖਤੀ ਚਾਹੁੰਦੇ ਹੋ, ਮੋਹਰ ਕਿੱਦਾਂ ਚਾਹੁੰਦੇ ਹੋ?
ਨਿੱਤ ਇਹ ਠੀਕ ਹੈ। ਅੱਜ ਜੇ ਕੋਈ ਕਹਿ ਸਕਦਾ ਕਿ ਉਹਨਾਂ ਨੇ ਜੀ ਪ੍ਰਪੋਜ਼ਲ ਦੇਤੀ, ਉਹਦਾ ਪ੍ਰਪੋਜ਼ਲਾਂ ਨੇ, ਪ੍ਰਪੋਜ਼ਲਾਂ ਆਉਂਦੀਆਂ ਰਹਿਣਗੀਆਂ, ਚਰਚਾਵਾਂ ਹੁੰਦੀਆਂ ਰਹਿਣਗੀਆਂ। ਮੋਰਚਾ ਪਤਾ ਨਹੀਂ ਕਿੰਨਾ ਚਿਰ ਚੱਲਦਾ ਹੁੰਦਾ ਹੈ। ਅੱਗੇ ਕਿਹੜਾ ਨਹੀਂ ਪ੍ਰਪੋਜ਼ਲਾਂ ਆਉਂਦੀਆਂ ਸੀ, ਆਉਂਦੀਆਂ ਰਹਿੰਦੀਆਂ।
ਜਿਹੜੀ ਐਮਐਸਪੀ ਦੀ ਪ੍ਰਪੋਜ਼ਲ ਆਈ ਹੈ ਕਿ ਹੋਰ ਬਾਕੀ ਮੰਗ ਬਾਰੇ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਸਰ।
ਮੈਂ ਫਿਰ ਉਹੀ ਬੇਨਤੀ ਕਰਦਾ ਵੀ ਮੰਗਾਂ ਸਾਡੀਆਂ, ਮੈਂ ਸਾਰੀਆਂ ਦੇ ਇੱਕ ਇੱਕ ਮੰਗ ਤੇ ਗੱਲ ਹੋਈ, ਮੈਂ ਦੱਸ ਦਿੰਦਾ ਤੁਹਾਨੂੰ। ਲਖੀਮਪੁਰ ਵਾਲਿਆਂ ਦੇ ਮਾਮਲੇ 'ਚ ਇਹ ਗੱਲ ਹੋਈ ਕਿ ਉਹ ਜਿਹੜੇ ਸਾਡੇ ਜ਼ਖਮੀ ਨੇ ਉਹਨਾਂ ਨੂੰ ਤੇਰਾਂ ਤੇਰਾਂ ਲੱਖ ਰੁਪਈਆ ਆ ਦਸ ਦਸ ਲੱਖ ਰੁਪਈਆ ਤੇਰਾਂ ਜਿਹੜੇ ਸਾਡੇ ਜ਼ਖਮੀ ਸੀਗੇ ਉਹਨਾਂ ਨੂੰ ਦੇਣ ਤੇ ਸਹਿਮਤੀ ਦਿੱਤੀ ਹੈ ਸਰਕਾਰ ਨੇ, ਮੰਨ ਲਿਆ ਉਹਨਾਂ ਨੇ ਦਿਆਂਗੇ। ਜਿੰਨੇ ਸਾਡੇ ਉੱਥੇ ਸ਼ਹੀਦ ਸੀ, ਉਹਨਾਂ ਦੇ ਸ਼ਹੀਦਾਂ ਦੇ ਜਿਹੜੇ ਮੋਰਚੇ ਉੱਥੇ ਲਖੀਮਪੁਰ ਵਾਲੇ, ਉਹਨਾਂ ਦੇ ਪਰਿਵਾਰਾਂ ਨੂੰ ਇੱਕ ਇੱਕ ਨੌਕਰੀ ਦੇਣੀ ਮੰਨ ਲਈ। ਦੋ ਗੱਲਾਂ। ਅੰਦੋਲਨ ਦੇ ਦੌਰਾਨ ਜਿੰਨੇ ਕੇਸ ਮੁਕੱਦਮੇ ਸੀ, ਸਾਰੇ ਕੇਸ ਮੁਕੱਦਮੇ ਵਾਪਸ ਲੈਣ ਦੇ ਉੱਤੇ ਫਿਰ ਸਰਕਾਰ ਨੇ ਸਹਿਮਤੀ ਦਿੱਤੀ। ਮੰਨੀ ਹੋਈ ਮੰਗ ਸੀ ਇਹ ਤੇ ਕਾਹਦੀ ਇਹਨੂੰ ਅਸੀਂ ਅਸੀਂ ਇਹਨੂੰ ਮੰਗ ਤਾਂ ਨਹੀਂ ਮੈਂ ਬੋਲ ਰਿਹਾ ਕਿ ਮੰਨੀਆਂ ਹੋਈਆਂ ਮੰਗਾਂ ਸੀ, ਇਹਨਾਂ ਤੇ ਦੁਬਾਰਾ ਦੁਬਾਰਾ ਬੋਲ ਕੇ ਟਾਈਮ ਵੇਸਟ ਕਰਨਾ ਹੈ। ਇਹ ਵੀ ਮੰਗ ਮੰਨੀ ਵੀ ਸੀਗੀ ਕਿ ਬਿਜਲੀ ਸੋਧ ਬਿੱਲ ਦੁਬਾਰਾ ਨਹੀਂ ਲੈ ਕੇ ਆਉਂਦੇ, ਸਟੇਕ ਹੋਲਡਰਸ ਦੇ ਨਾਲ ਗੱਲ ਕੀਤੇ ਬਿਨਾਂ ਨਹੀਂ ਲੈ ਕੇ ਆਉਂਦੇ, ਲੇਕਿਨ ਲੈ ਕੇ ਆ ਗਏ। ਹੁਣ ਕਹਿ ਰਹੇ ਨੇ ਕਿ ਐਗਰੀਕਲਚਰ ਸੈਕਟਰ ਭਾਵ ਖੇਤੀ ਨੂੰ ਤੁਹਾਡੀ ਜਿਹੜੀ ਬਿਜਲੀ ਤੁਹਾਨੂੰ ਫ੍ਰੀ ਮਿਲਦੀ ਆ, ਉਹਦੇ ਉੱਤੇ ਕੋਈ ਕੱਟ ਨਹੀਂ ਲੱਗੇਗਾ, ਉਹਨੂੰ ਅਸੀਂ ਬਿਜਲੀ ਸੋਧ ਬਿੱਲ ਚੋਂ ਬਾਹਰ ਰੱਖਾਂਗੇ। ਲੇਕਿਨ ਸਾਡੀ ਉਹ ਮੰਗ ਹੀ ਨਹੀਂ। ਸਾਡੀ ਮੰਗ ਕੀ ਹੈ ਕਿ ਬਿਜਲੀ ਸੋਧ ਬਿੱਲ ਹੈ ਜਿਹੜਾ ਪ੍ਰਾਈਵੇਟੇਸ਼ਨ ਦਾ ਜਿਹੜਾ ਮੁੱਢ ਬੰਨ੍ਹਦਾ ਹੈ, ਉਹਨੂੰ ਹੀ ਖਤਮ ਕੀਤਾ ਜਾਏ। ਅਗਲੀ ਗੱਲ ਉਹਦੇ 'ਚ ਇਹ ਹੈ ਕਿ ਸਾਡੀ ਮੰਗ ਸੀ, ਉਸ ਵੇਲੇ ਇਹਨਾਂ ਨੇ ਇੱਕ ਵੱਡਾ ਜੁਰਮਾਨਾ ਕਰਨ ਦੀ ਤਿਆਰੀ ਕਰ ਲਈ ਸੀ ਜਿਹੜੇ ਪੋਲੂਸ਼ਨ ਦੇ ਮਾਮਲੇ 'ਚ ਕਿਸਾਨਾਂ ਨੂੰ। ਸਾਡਾ ਉਹ ਰੌਲਾ ਸੀਗਾ ਕਿ ਉਹਨੂੰ ਮਤਲਬ ਬੰਦ ਕਰੇ ਸਰਕਾਰ। ਉਹਦੇ ਤੇ ਉਹਨਾਂ ਨੇ ਇਹ ਕਿਹਾ ਸੀ, ਉਸੇ ਵੇਲੇ ਕਿਹਾ ਸੀਗਾ ਕਿ ਅਸੀਂ ਐਗਰੀਕਲਚਰ ਸੈਕਟਰ ਨੂੰ ਬਾਹਰ ਕੱਢਾਂਗੇ, ਲੇਕਿਨ ਆਪਾਂ ਨੂੰ ਜੁਰਮਾਨੇ ਹੋ ਰਹੇ ਸੀ। ਹੁਣ ਫੇਰ ਉਹਨਾਂ ਨੇ ਮੰਨਿਆ ਕਿ ਸਾਰੇ ਜੁਰਮਾਨੇ ਵੀ ਵਾਪਸ ਕਰਾਂਗੇ ਔਰ ਲਵਾਂਗੇ, ਤੇ ਨਾਲ ਦੀ ਨਾਲ ਅਸੀਂ ਐਗਰੀਕਲਚਰ ਸੈਕਟਰ ਨੂੰ ਪੋਲੂਸ਼ਨ ਐਕਟ ਦੇ ਵਿੱਚੋਂ ਬਾਹਰ ਰੱਖਾਂਗੇ। ਇੱਕ ਹੁਣ ਹੋਰ ਗੱਲ ਹੈ, ਬੜੀ ਚਰਚਾ ਸੀ ਇਸ ਗੱਲ ਦੀ, ਤੁਹਾਨੂੰ ਸਾਰਿਆਂ ਨੂੰ ਪਤਾ, ਸਰਕਾਰ ਨੂੰ ਐਫਸੀਆਈ ਨੇ ਪ੍ਰਪੋਜ਼ਲ ਦੇਤੀ ਸੀ ਕਿ ਕਣਕ ਤੋਂ ਇੰਪੋਰਟ ਡਿਊਟੀ ਹਟਾਈ ਜਾਏ। ਉਹਦੇ ਨਾਲ ਬਹੁਤ ਵੱਡਾ ਘਾਟਾ ਪੈਣਾ ਸੀ ਸਾਡੇ ਦੇਸ਼ ਦੀ ਖੇਤੀ ਨੂੰ, ਕਿਸਾਨੀ ਨੂੰ। ਔਰ ਉਹਦੇ ਤੇ ਸਰਕਾਰ ਨੇ ਬੜਾ ਕਲੀਅਰ ਕੱਟ ਸਾਡੇ ਕੋਲੇ ਮੰਨ ਗਈ ਕਿ ਅਸੀਂ ਕੋਈ ਇਹੋ ਜਿਹਾ ਕੰਮ ਨਹੀਂ ਕਰਾਂਗੇ। ਉਹ ਵੀ ਮੰਗ ਤੁਹਾਡੀ ਮੰਨੀ ਗਈ ਹੈ। ਸੋ ਇਹ ਨਿੱਕੀਆਂ ਨਿੱਕੀਆਂ ਮੰਗਾਂ ਨੇ। ਅਸਲ ਮੰਗਾਂ ਤਾਂ ਜਿੱਥੇ ਪੇਚ ਫਸਦਾ ਹੈ, ਉਹ ਕਿਸਾਨਾਂ ਦੇ ਕਰਜ਼ੇ ਤੇ ਫਸਦਾ ਹੈ, ਕਿਸਾਨਾਂ ਦੇ ਨਾਲ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਤੇ ਫਸਦਾ ਹੈ, ਐਮਐਸਪੀ ਦੀ ਗਰੰਟੀ ਦੇ ਕਾਨੂੰਨ ਤੇ ਫਸਦਾ ਹੈ।
ਡੱਲੇਵਾਲ ਸਾਹਿਬ, ਇੱਕ ਪਾਸੇ ਤਾਂ ਐਫ ਆਈ ਆਰ ਜਿਹੜੀ ਹੈ ਪਹਿਲਾਂ ਕੀ ਹੈ ਕਿ ਦਰਜ ਕੀਤੀ ਔਰ ਰੱਦ ਕੀਤੀ ਜਾਏਗੀ, ਦੂਜੇ ਪਾਸੇ ਫਿਰ ਕਿਸਾਨ ਆਗੂਆਂ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ। ਅਭਿਮਨਿਊ ਦੇ ਤਿੰਨ ਸੌ ਸੱਤ ਦਾ ਜਿਹੜਾ ਕਿ ਮੁਕੱਦਮਾ ਫਿਰ ਦਰਜ ਕੀਤਾ ਗਿਆ।
ਨਹੀਂ, ਇਕੱਲੇ ਅਭਿਮਨਿਊ ਤੇ ਨਹੀਂ। ਪਹਿਲੀ ਤਾਂ ਗੱਲ ਹੈ, ਕਿਸਾਨ ਆਗੂ ਇਹ ਨਹੀਂ, ਇਹ ਸੋਚਣਾ ਹੀ ਨਹੀਂ ਚਾਹੀਦਾ ਕਿਸਾਨ ਆਗੂ ਨੂੰ ਵੀ ਸਾਡੇ ਤੇ ਮੁਕੱਦਮਾ ਦਰਜ ਹੋ ਗਿਆ। ਮੁਕੱਦਮੇ ਦਰਜ ਹੋਣਗੇ। ਸਵਾਲ ਇਹ ਗੱਲ ਹੈ ਕਿ ਇੱਕ ਪਾਸੇ ਜਿਹੜੀ ਜਿਹੜੀ ਚਿੰਤਾ ਦਾ ਤੇ ਚਰਚਾ ਦਾ ਵਿਸ਼ਾ ਉਹ ਇਹ ਹੈ ਕਿ ਇੱਕ ਪਾਸੇ ਸਰਕਾਰ ਸਰਕਾਰ ਸਾਡੇ ਨਾਲ ਟੇਬਲ ਟਾਕ ਤੇ ਚੱਲ ਰਹੀ ਹੈ, ਸਾਨੂੰ ਕਹਿੰਦੀ ਹੈ ਸ਼ਾਂਤੀ ਬਣਾ ਕੇ ਰੱਖੋ, ਅਸੀਂ ਸ਼ਾਂਤੀ ਬਣਾਈ ਵੀ ਬੈਠੇ ਹਾਂ, ਲੇਕਿਨ ਫਿਰ ਵੀ ਸਾਡੇ ਨਾਲ ਕਮਿਟਮੈਂਟ ਸੀ ਸਰਕਾਰ ਦੀ ਕਿ ਜਿੰਨੇ ਲੋਕ ਡਿਟੇਨ ਕੀਤੇ ਨੇ, ਜਿੰਨੇ ਜੇਲ੍ਹਾਂ 'ਚ ਬੰਦ ਕੀਤੇ ਨੇ, ਉਹ ਸਾਰੇ ਅਸੀਂ ਬਾਹਰ ਕੱਢਾਂਗੇ। ਜਿਨ੍ਹਾਂ ਦੇ ਵਿੱਚ ਇੱਕ ਹਰਿਆਣੇ ਤੋਂ ਮੁੰਡਾ ਇੱਥੇ ਅਕਸ਼ੇ ਹੈ, ਅਕਸ਼ੇ ਨਰਵਾਲ, ਉਹ ਜੇਲ੍ਹ 'ਚ ਬੈਠਾ, ਮੇਰੇ ਖਿਆਲ ਜੀਂਦ ਦੀ ਜੇਲ੍ਹ 'ਚ ਹੈ, ਜੀਂਦ ਜੇਲ੍ਹ 'ਚ ਹੈ। ਔਰ ਉਹ ਮੰਨੇ ਹੋਏ ਨੇ ਉਹਨਾਂ ਦਾ। ਸਾਨੂੰ ਇਹ ਕਿਹਾ ਵੀ ਲਿਖ ਕੇ ਦਿਓ, ਅਸੀਂ ਲਿਖ ਕੇ ਵੀ ਦੇਤਾ, ਹਜੇ ਨਹੀਂ। ਉਧਰਲੇ ਪਾਸੇ ਤੋਂ ਸਾਨੂੰ ਪਤਾ ਲੱਗਿਆ ਅੱਜ ਪੰਜਾਬ ਦੇ ਉੱਪਰਲੇ ਪਾਸੇ ਤੋਂ, ਉੱਥੇ ਕਿਸੇ ਪਿੰਡਾਂ ਦੇ ਦੋ ਪਿੰਡਾਂ ਦੇ ਦੋ ਨੌਜਵਾਨ ਨੇ, ਉਹ ਵੀ ਜੇਲ੍ਹ 'ਚ ਨੇ। ਔਰ ਜਦੋਂ ਹਜੇ ਕਮਿਟਮੈਂਟ ਹੋ ਗਈ, ਸਾਡੇ ਨਾਲ ਬੈਠ ਕੇ ਸਾਂਝ ਪੈ ਗਈ ਹੈ ਕਿ ਭਾਈ ਤੁਸੀਂ ਕੋਈ ਛੇੜੋ ਨਾ, ਇੱਕ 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 ਜਿਹਨੂੰ ਆਪਾਂ ਕਹਾਂਗੇ ਸੀਜ਼ ਫਾਇਰ ਹੋ ਗਿਆ, ਤਾਂ ਤੁਸੀਂ ਵੀ ਸ਼ਾਂਤੀ ਬਣਾਓ, ਅਸੀਂ ਵੀ ਸ਼ਾਂਤੀ ਬਣਾਉਣੇ ਆ। ਉਹ ਸੀਜ਼ ਫਾਇਰ ਨੂੰ ਜੇ ਲਾਗੂ ਕਰਨਾ ਹੈ ਤਾਂ ਸਰਕਾਰ ਦੀ ਵੀ ਰਿਸਪੌਂਸਿਬਿਲਟੀ ਬਣਦੀ ਹੈ ਨਾ। ਸਰਕਾਰ ਆਪਦੀ ਕੀਤੀ ਗੱਲ ਨੂੰ ਪੂਰਾ ਕਰੇ, ਲੇਕਿਨ ਨਹੀਂ ਕਰ ਰਹੀ। ਲੇਕਿਨ ਮੈਂ ਫਿਰ ਵੀ ਕਹੂੰਗਾ ਕਿ ਪਰਚੇ, ਕੇਸ, ਮੁਕੱਦਮੇ ਅੰਦੋਲਨ ਲੜਨ ਵਾਲੇ ਲੋਕਾਂ ਦੇ ਉੱਤੇ ਹੁੰਦੇ ਆ, ਇਹ ਹੁੰਦੇ ਰਹਿਣਗੇ। ਇਹਨਾਂ ਦੇ ਬਹੁਤ ਜ਼ਿਆਦਾ ਚਿੰਤਾ ਕਰਕੇ ਅਸੀਂ ਲੜਾਈਆਂ ਨਹੀਂ ਲੜ ਸਕਦੇ।
ਪ੍ਰਪੋਜ਼ਲ ਤੇ ਚਰਚਾ ਕਰਕੇ ਕਦੋਂ ਜਵਾਬ ਦੇਣਾ ਜੀ?
ਦੇਖੋ, ਅਸੀਂ ਪ੍ਰਪੋਜ਼ਲ ਤੇ ਨਾ ਅੱਜ ਤਾਂ ਤੈਨੂੰ ਪਤਾ ਲੱਗਿਆ, ਮੈਂ ਹੋਰ ਦੱਸ ਦਿਆਂ ਤੁਹਾਨੂੰ, ਆਪਣਾ ਇੱਕ ਨੌਜਵਾਨ ਜ਼ਖਮੀ ਹੋਇਆ, ਉਹਦੀ ਅੱਖ ਚਲੀ ਗਈ ਹੈ। ਉਹਨੂੰ ਅੱਜ ਹਸਪੀਟਲ ਦੇ ਵਿੱਚੋਂ ਰਿਲੀਜ਼ ਕੀਤਾ ਜਾਣ ਦਾ ਜਾਣ ਦੀ ਤਿਆਰੀ ਹੋ ਗਈ ਸੀਗੀ, ਬੱਤੀ ਸੈਕਟਰ ਦੇ ਵਿੱਚ ਆ ਚੰਡੀਗੜ੍ਹ। ਤਾਂ ਉੱਥੇ ਮੈਨੂੰ ਐ ਲੱਗਿਆ ਵੀ ਉਹ ਪਰਿਵਾਰ ਵੱਲੋਂ ਮੰਗ ਆਈ ਸੀਗੀ ਕਿ ਇਹਨਾਂ ਦਾ ਇਹਦਾ ਬੱਚੇ ਨੂੰ ਆਪਾਂ ਮਤਲਬ ਪੀਜੀਆਈ ਚ ਲਿਜਾਣਾ। ਉਹਦੀ ਅੱਜ ਸਾਰਾ ਦਿਨ ਮੈਂ ਵਿਵਸਥਾ ਉਹ ਕਰਕੇ ਆਇਆ ਕਿ ਇਹਨੂੰ ਪੀਜੀਆਈ ਦੇ ਪ੍ਰਸ਼ਾਸਨ ਨੂੰ ਕਹਿ ਕੇ ਚੰਡੀਗੜ੍ਹ ਦੀ ਐਸਐਸਪੀ ਨਾਲ ਗੱਲ ਕਰਕੇ ਕਿ ਇਹਨਾਂ ਨੂੰ ਉੱਥੇ ਸਾਡਿਆਂ ਨੂੰ ਉਹਦੇ ਵਿੱਚ ਲਿਜਾ ਕੇ ਪੀਜੀਆਈ ਚੋਂ ਇਲਾਜ ਇਹ ਮੁੰਡੇ ਦਾ ਕਰਵਾਇਆ ਜਾਏ, ਤਾਂ ਕਿ ਉਹ ਵਿਚਾਰੇ ਦੀ ਇੱਕ ਅੱਖ ਨਾ ਚਲੀ ਜਾਏ। ਇੱਕੀ ਬਾਈ ਸਾਲ ਦਾ ਨੌਜਵਾਨ ਹੈ, ਬਹੁਤ ਵਧੀਆ ਵੈਲ ਐਜੂਕੇਟਡ ਬੱਚਾ ਹੈ, ਐਮਏ ਕਰ ਰਿਹਾ ਸੀਗਾ। ਬੜਾ ਦੁੱਖ ਹੋਇਆ, ਉਸ ਬੱਚੇ ਦੀ ਜ਼ਿੰਦਗੀ ਹੀ ਮਤਲਬ ਦਾਅ ਤੇ ਲੱਗੀ ਪਈ ਹੈ। ਸੋ ਇਹ ਸਾਰੀਆਂ ਗੱਲਾਂ ਨੇ। ਹੋਰ ਕੋਈ ਗੱਲ ਕਿਸੇ ਦਾ?
ਪ੍ਰਪੋਜ਼ਲ ਤੇ ਉਹਨਾਂ ਨੇ ਘੁੰਡੀ ਰੱਖੀ ਹੈ, ਪੰਜ ਸਾਲ ਚੱਲ ਰੱਖੀ ਦੀ ਗੱਲ ਕੀਤੀ ਹੈ ਜੀ, ਉਹਦੇ ਬਾਰੇ ਕੀ ਕਹੋਗੇ?
ਯਾਰ ਉਹ ਮੈਂ ਕਹਿੰਦਾ ਮੈਂ ਇਕੱਲਾ ਕਿਉਂ, ਮੈਥੋਂ ਕਿਉਂ ਇਕੱਲੇ ਤੋਂ ਕਿਉਂ ਕਹਾਈ ਜਾਂਦਾ?
ਜੋ ਚਰਚਾ
ਦੇਖੋ, ਪਤਾ ਗੱਲ ਕੀ ਨਹੀਂ, ਚਰਚਾ ਛੋਟੇ ਵੀਰ ਚਰਚਾ ਕਰਾਂਗੇ ਨਾ, ਉਹ ਚਰਚਾ ਦਾ ਵਿਸ਼ਾ ਹੈ। ਮੈਂ ਕੋਈ ਗੱਲ ਕਹਿ ਦਿਆਂ, ਉੱਥੇ ਜਾ ਕੇ ਉਹ ਗੱਲ ਦੇ ਉੱਤੇ ਸਾਡਾ ਸਾਂਝਾ ਸਮਝੌਤਾ ਕੁਝ ਹੋਰ ਹੋਵੇ, ਮੈਂ ਕੁਝ ਹੋਰ ਕਹਾਂ, ਇਹ ਇਹ ਸ਼ੋਭਾ ਨਹੀਂ ਪਾਉਂਦੀਆਂ ਗੱਲਾਂ। ਇਹ ਚਰਚਾ ਦਾ ਵਿਸ਼ਾ, ਚਰਚਾ 'ਚ ਕਰਾਂਗੇ।